ਪੜੀ ਗੱਲਬਾਤ ਨਾ ਮੈਂ ਮੋਗੇ ਤੋਂ ਜਲੰਧਰ ਜਾ ਰਿਹਾ ਸੀ ਤੇ ਨਾ ਜਦੋਂ ਆਪਾਂ ਛਾਹਕੋੜ ਦਾਣਾ ਮੰਡੀ ਦੇ ਲਾਗੇ ਸੀ ਛਾਹਕੋੜ ਦੇ ਲਈ ਦੀ ਦਾਣਾ ਮੰਡੀ ਲਾਗੇ ਨਾ ਲੰਗਰ ਲੱਗਾ ਹੋਇਆ ਸੀਗਾ ਉੱਥੇ ਨਾ ਤੇ ਜੋ ਲੰਗਰ ਲੱਗਾ ਸੀ ਰਾਜਵਾਵਾ ਤੁਰੂ ਦਾ ਸ਼ਵਰਾਤਰੀਆ ਦੇਣਾ ਸ਼ਵਰਾਤਰੀਆ ਦੇਣਾ ਰਾਜਵਾਵਾ ਬਸ ਥੋੜੀ ਜਿਹੀ ਜਲਦੀ ਸੀ ਉਹ ਇਤਨਾ ਮਾਂ ਤੇ ਬੱਚੇ ਚੱਕ ਕੇ ਗੜੀ ਲੰਗਰ ਦੇ ਕੋਲ ਆ ਗਈ ਉਹ ਬੱਚੇ ਨਾ ਛੁੱਟ ਕੇ ਕਿਨਾਂ ਭੱਜ ਕੇ ਮੂਹਰੇ ਟਾਇਰਲ ਨੂੰ ਆ ਗਿਆ ਜਦੋਂ ਟਾਇਰਲ ਨੂੰ ਆ ਗਿਆ ਤੇ ਟਾਇਰ ਤੇ ਨਾ ਮੈਨੂੰ ਕੋਈ ਕਿਨਾਂ ਵੇਖ ਕੇ ਮਗਾ ਕੀ ਆ ਗਿਆ ਮੈਂ ਕਿਦਾਂ ਬ੍ਰੇਕ ਮਾਰੇ ਜੋ ਬ੍ਰੇਕ ਲਾਕੇ ਤੇਵਾ ਕੁਝ ਜਿਹੀ ਬ੍ਰੇਕ ਲਾਕੇ ਤੇ ਨਾਲ ਬੱਚਾ ਦਾ ਟਾਇਰ ਜੀ ਉਤੋਂ ਦੀ ਟਾਇਰ ਨਹੀਂ ਲੰਘਿਆ ਤੇ ਟਾਇਰ ਵਾਲੇ ਧਾਸੀ ਲੱਗ ਟਾਇਰ ਦੀ ਉਹ ਜਿਹੜੇ ਟਾਇਰ ਨਾਲ ਧੱਕਿਆ ਗਿਆ ਤੇ ਜੋ ਧੱਕਿਆ ਗਿਆ ਜੀ ਤੇ ਮੈਂ ਬੱਚੇ ਨੂੰ ਉਮਰ ਕੇ ਉਥੇ ਆਹ ਵਰ ਦਾ ਬੜੀ ਮੱਜ ਗਈ ਮੈਂ ਉਧਰੇ ਥੱਲੇ ਜਵਾਗ ਨੂੰ ਚੱਕਿਆ ਸੀ ਉਹਦੇ ਮਾਂ ਪਿਓ ਨੇ ਚੱਕਿਆ ਉਹ ਜਿਹੜੇ ਮੋਟਰਸਾਈਕਲ ਤੇ ਆਏ ਸੀ ਉਹ ਮੋਟਰਸਾਈਕਲ ਲਿਆ ਮੈਂ ਸਟਾਰਟ ਕੀਤਾ ਮੈਂ ਪਰ ਇਹਨਾਂ ਮੈਂ ਕਿਤੇ ਲੋਕਾਂ ਮੈਂ ਹੈਰਾਨ ਆ ਕਿ ਮੈਂ ਲੋਕਾਂ ਨੂੰ ਕਿੰਨਾਂ ਨੂੰ ਕਹਿ ਕੇ ਮੈਂ ਜਵਾਹਰ ਲੈ ਕੇ ਚੱਲੀ ਜਾਂ ਕਿ ਮੋਟਰਸਾਈਕਲ ਤੇ ਮੋਟਰਸਾਈਕਲ ਵੀ ਦੇਵੇ ਕੋਈ ਕੋਈ ਗੱਡੀ ਨਾ ਦੇਵੇ ਮੈਂ ਇਹ ਮੁੜ ਕੇ ਆਪ ਉਹਨਾਂ ਦਾ ਜਿਹੜਾ ਉਹ ਪੁੱਛੇ ਨਾ ਮੋਟਰਸਾਈਕਲ ਤੇ ਆਈ ਸੀ ਮੈਂ ਸਟੇਨ ਉੱਤਰ ਕੇ ਮੋਟਰਸਾਈਕਲ ਸਟਾਰਟ ਕੀਤਾ ਮੁੰਡੇ ਦੇ ਪਿਓ ਨੂੰ ਜਵਾਗ ਲੈਉਣੇ ਚੱਕਿਆ ਮੁੰਡੇ ਦੀ ਮਾਂ ਨੂੰ ਮਗਰ ਭਾਇਆ ਮੈਂ ਸਰਕਾਰੀ ਹਸਪਤਾਲ ਲੈ ਗਿਆ ਸਰਕਾਰੀ ਸਰਕਾਰੀ ਤੌਰ ਤੇ ਦਾਖਲ ਕਰਾਇਆ ਦਾਖਲ ਕਰਾ ਕੇ ਬੱਚੇ ਸਾਹਿਬ ਫਿਰ ਅਸੀਂ ਉਹਦੇ ਕੋਲੇ ਫੇਰ ਆਈ ਨੂੰ ਮਾਂ ਨੂੰ ਮਿਲ ਕੇ ਆ ਤੇ ਤੂੰ ਜਾਵੜਾ ਬਸ-ਬਸ ਕਰ ਤੇ ਹੁਣ ਮੈਂ ਫੇਰ ਆਇਆ ਠੀਕ ਹੈ ਬੱਚੇ ਦੀ ਕੰਡੀਸ਼ਨ ਕਿੱਦਾਂ ਦੀ ਬੜੇ ਠੀਕ ਹੈ ਬੱਚੇ ਨੇ ਜਿਹੜੀ ਉਹ ਨਾ ਜਿਹੜੀ ਕ੍ਰੈਕ ਕਾਲਜੀ ਹੋਈ ਦੂਜਾ ਲੱਤ ਨਾ ਮਾਸ ਮਾਸ ਭਾਰ ਗਿਆ ਲੱਤ ਦਾ ਉਹ ਤੋਂ ਹੀ ਟੈਰ ਲੱ ਹਾਂਜੀ ਹਾਂਜੀ ਸਤਿ ਸ਼੍ਰੀ ਅਕਾਲ ਜੀ ਮੈਂ ਡਾਕਟਰ ਮਨਦੀਪ ਸਿੰਘ ਸਿਵਰ ਹਸਪਤਲ ਸ਼ਾਹਪੁਰ ਜੀ ਹਾਂ ਸਰ ਕੀ ਗੱਲਬਾਤ ਹੋਈ ਹੈ ਇਹ ਸਰ ਪਰਿਵਾਰ ਵਾਲੇ ਕਹਿ ਰਹੇ ਨੇ ਦਾਣਾ ਮੰਡੀ ਰੋਡ ਤੇ ਨਾ ਬੱਚਾ ਉੱਥੇ ਲੰਗਰ ਵਗੈਰਾ ਚੱਲ ਰਿਹਾ ਸੀ ਸ਼੍ਰੀ ਸ਼ਵਰਾਤਰੀ ਕਰਕੇ ਉੱਥੋਂ ਪਕੌੜੇ ਲੈ ਕੇ ਜਦ ਸਟਾਪ ਕੀਤਾ ਤਾਂ ਬੱਸ ਵਾਲੇ ਨਾਲ ਹਿੱਟ ਕਰ ਗਿਆ ਬੱਚਾ ਠੀਕ ਹੈ ਬੱਚੇ ਦਾ ਨਾਮ ਕੀ ਹੈ ਬੱਚੇ ਦਾ ਨਾਮ ਮਨਿੰਦਰ ਸਿੰਘ 8 ਸਾਲ ਉਮਰ ਹੈ ਪਿਓ ਦਾ ਨਾਮ ਰਣਜੀਤ ਸਿੰਘ ਰੈਣ ਵਾਲਾ ਖਾਨਪੁਰ ਰਾਜਪੂਤਾਂ ਦਾ ਦੱਸਿਆ ਜੀ ਇਹਨਾਂ ਨੇ ਠੀਕ ਹੈ ਤੇ ਬੱਚੇ ਦੀ ਕੰਡੀਸ਼ਨ ਕਿਸ ਤਰ੍ਹਾਂ ਹੈ ਜੀ ਹਾਂ ਬੱਚੇ ਦੇ ਕਾਫੀ ਵਸੇ ਇੰਜਰੀ ਕਾਫੀ ਡੀਪ ਹੈ ਲੈਫਟ ਲੈਗ ਤੇ ਠਾਈ ਤੇ ਬੋਨ ਡੀਪ ਇੰਜਰੀ ਹੈ ਬੋਨ ਮਸਲਸ ਵਗੈਰਾ ਕਾਫੀ ਕ੍ਰਸ਼ ਹੋ ਚੁਕੇ ਹੈ ਕ੍ਰਸ਼ ਇੰਜਰੀ ਹੈ ਉਹਨਾਂ ਨੂੰ ਰੈਫਰ ਕੀਤਾ ਇਹਨੂੰ ਕੋਟੇ ਸਿਵਲ ਹਸਪੀਟਲ ਆਰਥੋਸ ਆਪਡੀਮੈਨੇਜਮੈਂਟ ਲਈ ਤੇ ਪੁਲਿਸ ਵਗੈਰਾ ਨੇ ਹਾਂ ਜੀ ਉਹ ਕਰ ਦਿੱਤੀ ਪੁਲਿਸ ਨੂੰ ਇਨਫੋਰਮੇਸ਼ਨ ਭੇਜ ਦਿੱਤੀ ਹੈ ਜੀ ਹਾਂ ਜੀ ਸਿਰ ਇੱਕ ਐਕਸੀਡੈਂਟ ਹੋਇਆ ਸੀ ਕੀ ਮਾਮਲਾ ਸੀ ਇਹ ਹਾਂਜੀ ਇੱਕ ਸ਼ਾਰਟਕੋਰ ਤੋਂ ਮਲਸিগਿਆ ਰੋਡ ਤੇ ਐਕਸੀਡੈਂਟ ਦੀ ਇਨਫੋਰਮੇਸ਼ਨ ਆਈ ਸੀ ਜਿੰਦੇ ਵਿੱਚ ਇੱਕ ਪੈਦਲ ਸੀਗਾ ਲੜਕਾ ਜਿੰਦਾ ਨਾਮ ਮਨਿੰਦਰ ਸਿੰਘ son of ਰਜੀਤ ਸਿੰਘ ਕਰਤਾਰਨਗਰ ਦਾ ਰਹਿਣ ਵਾਲਾ ਹੈ ਇਹ ਆਪਣੀ ਮਦਰ ਦੇ ਨਾਲ ਪੈਦਲ ਜਾ ਰਿਹਾ ਸੀਗਾ ਜਿਹੜਾ ਕਿ ਆਪਣਾ ਦੂਸਰੇ ਪਾਸੋਂ ਇੱਕ ਬੱਸ ਪੰਜਾਬ ਰੋਡ ਦੇ ਤੇ ਆ ਰਹੀ ਸੀ ਕਿ ਜਿੰਦੇ ਤੇ ਹਿੱਟ ਕਰਕੇ ਇਹਦੀ ਲੱਤ ਤੇ ਸੱਟ ਲੱਗੀ ਹੈ ਤੇ ਇਹਨੂੰ ਆਪਣਾ ਸਰਕਾਰੀ ਹਸਪੀਟਲ ਤੋਂ ਨਕੋਦਰ ਨੂੰ ਰੈਫਰ ਕੀਤਾ ਗਿਆ ਇਹਦੇ ਬਿਆਨਾਂ ਮੁਤਾਬਿਕ ਜੋ ਵੀ ਬਿਆਨ ਦੇਗਾ ਉਹਦੇ ਪੁਤਰਕਾ ਘਰ ਦੇ ਕੀਤੀ ਜਾਏਗੀ ਸੋ ਬਸ ਡਰਾਈਵਰ ਦਾ ਕੀ ਨਾਮ ਹੈ ਬਸ ਡਰਾਈਵਰ ਦਾ ਨਾਮ ਹੈ ਗਜੀ ਦਰਸ਼ਨ ਸਿੰਘ ਸੰਨੌਰ ਮਿੰਦਰ ਸਿੰਘ ਕਿਛੂ ਦਰਾਂ ਨਾਲ ਹੈ ਇਹ ਮੋਕੇ ਦਾ ਠੀਕ ਹੈ